ਪੰਜਾਬ ਸਰਕਾਰ ਤੇ ਡੀ ਜੀ ਪੀ ਪੰਜਾਬ ਇਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਸਮੇਂ ਬੜਾ ਬ- ਬਲ ਮਿਲਿਆ ਜਦੋਂ ਮਾਨਯੋਗ ਐਸ ਐਸ ਪੀ ਮੋਗਾ ਸ਼੍ਰੀ ਅਜੇ ਗਾਂਧੀ ਆਈ ਪੀ ਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀ ਆਈ ਏ ਟੀਮ ਨੇ ਇੱਕ ਖਡੂਰ ਸਾਹਿਬ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ। ਇਹਦੇ 'ਚ ਇਹ ਜਿਹੜੇ ਦੋਵੇਂ ਮੁੰਡੇ ਵੀਹ ਇੱਕੀ ਸਾਲ ਦੇ ਆ ਤੇ ਖਡੂਰ ਸਾਹਿਬ ਨੂੰ ਬਿਲੋਂਗ ਕਰਦੇ ਆ ਤੇ ਇਹ ਮੋਟਰਸਾਈਕਲ ਹੋਂਡਾ ਲੀਵਾ ਤੇ ਆਏ ਸੀ, ਜਿਹੜਾ ਕਿ ਇਹਦੇ ਦੋਵੇਂ ਦੇਸ਼ਦੀਪ ਸਿੰਘ ਨਾਂ ਦਾ ਵਿਅਕਤੀ ਚਲਾ ਰਿਹਾ ਸੀ ਤੇ ਪਿੱਛੇ ਜਿਹੜਾ ਹਰਮਨਦੀਪ ਸਿੰਘ ਬੈਠਾ ਸੀ, ਜਿਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਤੇ ਪਿੱਛੇ ਉਹ ਜਿਹੜੀ ਆਪਣੀ ਅਫੀਮ ਹੱਥ 'ਚ ਸੀਗੀ ਉਹਦੇ, ਉਹਨੇ ਸਿੱਟ ਦਿੱਤੀ ਤੇ ਜਿਨ੍ਹਾਂ ਨੂੰ ਕਾਬੂ ਕੀਤਾ ਤੇ ਕਾਬੂ ਕਰਕੇ ਉਹਨਾਂ ਨੂੰ ਅਫੀਮ ਵੀ ਉਹਨੇ ਬਰਾਮਦ ਕਰ ਲਈ।
ਇਹ ਸਰ ਮੋਟਰਸਾਈਕਲ ਤੇ ਪਹੁੰਚੇ ਸੀ ਮੋਗਾ?
ਬਿਲਕੁਲ, ਮੋਟਰਸਾਈਕਲ ਹੋਂਡਾ ਲੀਵਾ ਸੀਗਾ ਜਿਹਦਾ ਨੰਬਰ ਹੈਗਾ ਪੀ ਬੀ ਤਰੇਹਠ ਡੀ ਛੱਤੀ ਚੁਰਾਸੀ।
ਇਹ ਪਤਾ ਲੱਗਾ ਸਰ ਕਿਹਨੂੰ ਦੇਣ ਆਏ ਸੀ ਇੱਥੇ?
ਅਜੇ ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਰਿਮਾਂਡ ਦੇ ਵਿੱਚ ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਫਿਲਹਾਲ ਅਜੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਇਹਦੇ ਕੰਸਰਨਡ ਥਾਣੇ ਤੋਂ ਰਿਮਾਂਡ ਦੇ ਦੌਰਾਨ ਲਵਾਂਗੇ ਸਾਰੀ ਇਨਫੋਰਮੇਸ਼ਨ ਤੇ then ਤੁਹਾਡੇ ਤੱਕ ਉਹ ਬਾਕੀ ਦੀ ਖਬਰ ਪਹੁੰਚਾ ਦਿੱਤੀ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਮਰ ਛੋਟੀ ਹੈ ਇਹਨਾਂ ਦੀ, ਇਹ ਕੋਈ ਹੋਰ ਵੀ ਕੰਮ ਕਾਰ ਕਰਦੇ ਆ ਜਾਂ ਸਟੂਡੈਂਟ ਹੈ?
ਫਿਲਹਾਲ ਇਹ ਸਾਨੂੰ ਅਜੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਜਿਹੜੀ ਇਹਨਾਂ ਦੇ ਜ਼ਿਆਦਾਤਰ ਤਾਂ ਇਹਨਾਂ ਦੇ ਨੌ ਦੋ ਨੌ ਤਿੰਨ ਜਿਹੜਾ ਰਜਿਸਟਰ ਹੁੰਦਾ, ਜਿਹਦੇ 'ਚ ਸਾਰਾ ਕੁਝ ਦਰਜ ਹੁੰਦਾ ਵੀ ਇਹਨਾਂ ਦੇ ਕਿੰਨੇ ਮੁਕੱਦਮੇ ਦਰਜ ਹੈ, ਜਾਂ ਲੋਕਲੀ ਇਹਨਾਂ 'ਤੇ ਪਤਾ ਕਰਕੇ ਵੀ ਇਹ ਕਿਸ ਕਿਸ ਕ੍ਰਾਈਮ 'ਚ ਪਹਿਲਾਂ ਵੀ ਕੋਈ ਇਨਵੋਲਵ ਹੈ ਜਾਂ ਨਹੀਂ ਹੈ, ਇਹ ਕਿੱਥੋਂ ਲਿਆਉਂਦੇ ਆ ਅਤੇ ਇੱਥੇ ਮੋਗੇ ਕਿਹਨੂੰ ਵੇਚਣ ਆਏ ਸੀ। ਇੱਥੇ ਇਹ ਕੱਚਾ ਦੁਸਾਂਝ ਰੋਡ ਦੇ ਉੱਤੇ ਇਹਨਾਂ ਨੂੰ ਫੜਿਆ ਗਿਆ।